ਜਿਸ ਤਰ੍ਹਾਂ ਆਹ ਹੱਥ ਦੀਆਂ ਪੰਜੇ ਉਂਗਲਾਂ ਨਹੀਂ ਨਾ ਬਰਾਬਰ, ਉਸੇ ਤਰ੍ਹਾਂ ਇਹ ਸਾਰੀ ਦੁਨੀਆ ਨਹੀਂ ਬਰਾਬਰ। ਜਿਹੜੀ ਗੱਲ ਮੈਂ ਕਹਿਣ ਲੱਗਾ, ਉਹ ਸਾਰਿਆਂ ਵਾਸਤੇ ਨਹੀਂ ਗੀ, ਕੁਛ ਕੁ ਬੰਦਿਆਂ ਵਾਸਤੇ ਆ। ਮਰਿਆਂ ਦੇ ਮੂੰਹ 'ਚ ਦੇਸੀ ਘਿਓ, ਚੰਗੀਆਂ ਲੱਕੜਾਂ ਦਾ ਸਸਕਾਰ, ਚੰਗਾ ਵਧੀਆ ਇਕੱਠ ਕੀਤਾ ਜਾਂਦਾ ਏ ਤੇ ਬਹੁਤ ਸਾਰੇ ਲੋਕੀ ਸੱਦੇ ਜਾਂਦੇ ਆ, ਬਹੁਤ ਵਧੀਆ ਭੋਜਨ ਬਣਾਏ ਜਾਂਦੇ ਆ, ਰੋਟੀ ਪਾਣੀ ਬਣਾਇਆ ਜਾਂਦਾ ਖਾਣ ਨੂੰ ਦੇਸੀ ਘਿਓ ਦਾ। ਪਰ ਜਦੋਂ ਉਹ ਇਨਸਾਨ ਜੀਂਦਾ ਹੁੰਦਾ, ਜਿਹਨੇ ਘਰ ਬਣਾਇਆ ਹੁੰਦਾ ਮਿਹਨਤ ਕਰ ਕਰਕੇ, ਉਹਨੂੰ ਜੇ ਕਿਤੇ ਉਹ ਸਿਆਣੀ ਗੱਲ ਕਰ ਹੀ ਦਿੰਦਾ ਏ, ਤਾਂ ਉਹਨਾਂ ਦੇ ਪਰਿਵਾਰ ਦੇ ਉਹਨੂੰ ਨਾ ਇਸ ਤਰ੍ਹਾਂ ਪੈਂਦੇ ਆ ਜਿਵੇਂ ਉਹਨੇ ਬੜਾ ਤਕੜਾ ਪਾਪ ਕੀਤਾ ਹੁੰਦਾ ਏ। ਜਿਹਨੇ ਮਿਹਨਤ ਕਰਕੇ ਥੋੜ੍ਹਾ ਥੋੜ੍ਹਾ ਪੈਸਾ ਬਚਾ ਕੇ ਘਰ ਬਣਾਇਆ ਹੁੰਦਾ ਨਾ, ਉਹਦੀ ਲੋਕੀ ਇੱਜ਼ਤ ਨਹੀਂ ਕਰਦੇ, ਚੰਦ ਕੁ ਬੰਦੇ ਹੁੰਦੇ ਆ ਇਹ। ਤੇ ਜਦੋਂ ਉਹ ਇਨਸਾਨ ਦੁਨੀਆ ਤੋਂ ਚਲ ਜਾਂਦਾ, ਫਿਰ ਉਹਦੇ ਮੂੰਹ 'ਚ ਦੇਸੀ ਘਿਓ ਪਾਉਂਦੇ ਆ। ਪਰ ਮੇਰੀ ਗੱਲ ਯਾਦ ਰੱਖਿਓ ਜੇ, ਜਦੋਂ ਤੁਸੀਂ ਨਹੀਂ ਨਾ ਅੱਜ ਆਪਣੇ ਮਾਂ ਪਿਓ ਦੀ ਇੱਜ਼ਤ ਕਰਦੇ, ਤੇ ਜਦੋਂ ਤੁਹਾਡਾ ਟਾਈਮ ਆਉਣਾ, ਤੁਹਾਡੇ ਤੇ ਜਵਾਨੀ ਜਾਣੀ ਆ, ਤੇ ਫਿਰ ਤੁਹਾਡੇ ਬੱਚਿਆਂ ਨੇ ਵੀ ਤੁਹਾਡੇ ਮੂੰਹ 'ਚ ਦੇਸੀ ਘਿਓ ਪਾਉਣਾ ਏ। ਫਿਰ ਤੁਹਾਨੂੰ ਇਹਨਾਂ ਗੱਲਾਂ ਦਾ ਅਹਿਸਾਸ ਹੋਣਾ ਏ ਕਿ ਅਸੀਂ ਆਪਣੇ ਮਾਂ ਪਿਓ ਨਾਲ ਕਿਸ ਤਰ੍ਹਾਂ ਕਰਦੇ ਰਹੇ ਆਂ। ਜਿਸ ਤਰ੍ਹਾਂ ਬੀਜੋਗੇ ਨਾ, ਉਸੇ ਤਰ੍ਹਾਂ ਹੀ ਤੁਹਾਨੂੰ ਵੱਢਣਾ ਪੈਣਾ ਏ। ਜੇ ਗੱਲਾਂ ਸੱਚ ਆ ਤੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ।